ਬਠਿੰਡੇ ਕੋਲੋਂ ਆਈ ਜਾਂਦੇ ਗੱਡੀ ਲੈ ਕੇ, ਪਿੱਛੇ ਬੇਹੋਸ਼ ਹੋ ਗਿਆ ਸੀ ਇਹ ਜਦੋਂ ਗੱਡੀ ਵੱਜੀ।
ਅੱਛਾ, ਉਸ ਤੋਂ ਚਲਾ ਵੀ ਰਹੇ ਹੋ?
ਹਾਂ, ਅਸੀਂ ਅਸੀਂ ਕਿਸੇ ਬੰਦੇ ਨੂੰ ਫੋਨ ਕੀਤਾ,
ਬਾਈ ਚਲਾਈ ਜਾਂਦੇ।
ਹੂੰ
ਅਸੀਂ ਕਿਹਾ ਮੈਂ ਜਦੋਂ ਸਾਡੀ ਗੱਡੀ ਵੱਜੀ ਬਹੁਤ ਜ਼ੋਰ ਦੀ ਪੜਾਕਾ ਪਿਆ, ਬਹੁਤ ਜ਼ੋਰ ਦੀ, ਇੰਨਾ ਜ਼ੋਰ ਨਾਲ ਪੜਾਕਾ ਪਿਆ, ਜਿਹੜਾ ਡਰਾਈਵਰ ਕੀ ਸੀਗਾ ਉਹ ਬਾਈਪਾਸ ਜਿਹੜਾ ਆ ਵੱਡੇ ਹਾਈਵੇ ਨਹੀਂ ਬਣੇ, ਉਹ ਬਾਈਪਾਸ ਅਜੇ ਬਣ ਰਿਹਾ ਸੀ ਤੇ ਉਹ ਟਰੱਕ ਖੜਾ ਸੀ। ਜਦੋਂ ਸਾਡੀ ਗੱਡੀ ਵੱਜੀ, ਪੜਾਕਾ ਪਿਆ, ਡਰਾਈਵਰ ਗੱਡੀ 'ਚ ਹੀ ਸੁੱਤਾ ਪਿਆ ਸੀ ਸਾਈਡ ਤੇ ਲਾ ਕੇ।
ਹੂੰ ਹੂੰ
ਡਰਾਈਵਰ ਦੀ ਗਲਤੀ ਕੀ ਸੀ? ਉਹਨੇ ਨਾ ਤਾਂ ਕੋਈ ਰਿਫਲੈਕਟਰ ਲਾਇਆ, ਨਾ ਉਹਨੇ ਇੰਡੀਕੇਟਰ ਚੱਲਦੇ ਛੱਡੇ ਵੀ ਪਤਾ ਲੱਗ ਜੂ।
ਹੂੰ
ਉਹ ਸਾਡੀ ਵੀ ਪੀਤੀ ਸੀ ਯਾਰ, ਉਹ ਟਰੱਕ ਵਾਲੇ ਦਾ ਕਸੂਰ ਥੋੜੀ, ਸਾਡੀ ਪੀਤੀ ਸੀ ਹਨਾ। ਚਲੋ ਜੀ, ਗੱਡੀ ਵੱਜੀ ਬਹੁਤ ਜ਼ੋਰ ਨਾਲ, ਡਰਾਈਵਰ ਉਤਰਿਆ, ਉਹਨੇ ਐ ਦੇਖਿਆ, ਜਦੋਂ ਅਸੀਂ ਤਿੰਨੇ ਹੀ ਐ ਹੋਏ ਪਏ ਸੀ, ਉਹਨੇ ਦੇਖਿਆ ਵੀ ਤਿੰਨੇ ਬੰਦੇ ਹੀ ਮਰ ਗਏ।
ਹੂੰ। ਅੱਛਾ।
ਉਹਨੇ ਬਾਈ ਮਾਰੀ ਛਾਲ, ਮੈਂ ਐ ਉੱਠਦੇ ਉੱਠਦੇ ਨੇ ਮੈਂ ਧੁੰਦਲਾ ਧੁੰਦਲਾ ਮੈਨੂੰ ਦੇਖ ਲਿਆ।